ਸਕੁਸ਼ਲ।
ਚੰਡੀਗੜ੍ਹ 'ਚ ਟਾਵਰ ਤੇ ਚੜ੍ਹੇ ਨੌਜਵਾਨ ਨੂੰ ਉਤਾਰਿਆ ਗਿਆ ਹੇਠਾਂ। ਪੁਲਿਸ ਨੇ ਹਾਈਡ੍ਰੋਲਿਕ ਕ੍ਰੇਨ ਦੀ ਮਦਦ ਦੇ ਨਾਲ ਉਤਾਰਿਆ। ਜ਼ਮੀਨ ਵਿਵਾਦ ਨੂੰ ਲੈ ਕੇ ਸੀਐਮ ਮਾਨ ਨੂੰ ਮਿਲਣ ਦੀ ਕਰ ਰਿਹਾ ਸੀ ਜ਼ਿੱਦ। ਹਰਿਆਣਾ ਦੇ ਕੈਥਲ ਦੇ ਵਿੱਚ ਸਿੱਖ ਸ਼ਖਸ ਦੀ ਕੁੱਟਮਾਰ, ਪੀੜਤ ਦਾ ਇਲਜ਼ਾਮ, ਦੋ ਬਾਈਕ ਸਵਾਰਾਂ ਨੇ ਖਾਲਿਸਤਾਨੀ ਕਹਿ ਕੇ ਕੀਤਾ ਹਮਲਾ। ਮਜੀਠੀਆ ਤੇ ਵੜਿੰਗ ਬੋਲੇ, ਇਹ ਕੰਗਨਾ ਦੇ ਸਿੱਖਾਂ ਪ੍ਰਤੀ ਨਫ਼ਰਤੀ ਬਿਆਨਾਂ ਦਾ ਨਤੀਜਾ। ਵੈਨਕੂਵਰ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਦੀ ਝਾਕੀ ਨੂੰ ਲੈ ਕੇ ਕੈਨੇਡੀਅਨ ਹਾਈ ਕਮਿਸ਼ਨ ਦਾ ਬਿਆਨ, ਸਾਡਾ ਸਟੈਂਡ ਬਿਲਕੁਲ ਸਪਸ਼ਟ, ਕੈਨੇਡਾ ਦੇ ਵਿੱਚ ਹਿੰਸਾ ਨੂੰ ਉਤਸ਼ਾਹਿਤ ਕਰਨਾ ਸਵੀਕਾਰ ਨਹੀਂ। ਪਿਛਲੇ ਹਫ਼ਤੇ ਕੱਢੀ ਗਈ ਸੀ ਝਾਕੀ। ਅਮਿਤ ਸ਼ਾਹ ਨੇ ਮੁੜ ਸਾਂਭਿਆ ਗ੍ਰਹਿ ਮੰਤਰਾਲੇ ਦਾ ਜ਼ਿੰਮਾ। ਜੇਪੀ ਨੱਡਾ ਨੇ ਸਿਹਤ ਵਿਭਾਗ ਦਾ ਸਾਂਭਿਆ ਕਾਰਜਭਾਰ, ਤਾਂ ਮਨੋਹਰ ਲਾਲ ਨੇ ਊਰਜਾ ਮੰਤਰਾਲੇ ਦਾ ਲਿਆ ਚਾਰਜ। ਦੇਸ਼ ਦੇ ਨਵੇਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਸਾਂਭਿਆ ਕਾਰਜਭਾਰ। ਬੋਲੇ, ਕਿਸਾਨ ਭਾਰਤੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ, ਕਿਸਾਨ ਕਲਿਆਣ ਹੈ ਪ੍ਰਧਾਨ ਮੰਤਰੀ ਮੋਦੀ ਦੀ ਤਰਜੀਹ। ਰਵਨੀਤ ਬਿੱਟੂ ਨੇ ਰੇਲ ਰਾਜ ਮੰਤਰੀ ਵਜੋਂ ਲਿਆ ਚਾਰਜ। ਬੋਲੇ, ਰੇਲਵੇ ਅਮੀਰ ਗਰੀਬ ਸਭ ਦੇ ਨਾਲ ਜੁੜਿਆ ਹੋਇਆ ਵਿਭਾਗ, ਤਕਨੀਕ ਦੇ ਇਸਤੇਮਾਲ ਦੇ ਨਾਲ ਵਿਕਾਸ ਤੇ ਰਹੇਗਾ ਜ਼ੋਰ। ਸੀਐਮ ਮਾਨ ਦੀ ਬਿਜਲੀ ਤੇ ਨਹਿਰੀ ਵਿਭਾਗ ਦੇ ਨਾਲ ਮੀਟਿੰਗ ਜਾਰੀ। ਝੋਨੇ ਦੀ ਲਵਾਈ ਦੇ ਲਈ ਬਿਜਲੀ ਪਾਣੀ ਦੀ ਸਪਲਾਈ ਨੂੰ ਲੈ ਕੇ ਹੋ ਰਹੀ ਹੈ ਚਰਚਾ। ਸੀਐਮ ਨੇ ਕਿਸਾਨਾਂ ਨੂੰ ਵੱਧ ਤੋਂ ਵੱਧ ਨਹਿਰੀ ਪਾਣੀ ਦੀ ਵਰਤੋਂ ਦੀ ਕੀਤੀ ਹੈ ਅਪੀਲ। ਨੀਟ ਕਾਉਂਸਲਿੰਗ ਤੇ ਰੋਕ ਲਗਾਉਣ ਤੋਂ ਸੁਪਰੀਮ ਕੋਰਟ ਦਾ ਇਨਕਾਰ। ਨੈਸ਼ਨਲ ਟੈਸਟਿੰਗ ਏਜੰਸੀ ਨੂੰ ਜਾਰੀ ਕੀਤਾ ਨੋਟਿਸ, ਕਿਹਾ ਐਗਜ਼ਾਮ ਦੀ ਪਵਿੱਤਰਤਾ ਹੋਈ ਪ੍ਰਭਾਵਿਤ। ਮੋਗਾ ਦੀ 6 ਮਹੀਨੇ ਦੀ ਮਾਸੂਮ ਇਬਾਦਤ ਨੂੰ ਹੈ ਤੁਹਾਡੀ ਮਦਦ ਦੀ ਦਰਕਾਰ। 14.5 ਕਰੋੜ ਦੇ ਟੀਕੇ ਦੇ ਲਈ ਫੰਡ ਜੁਟਾ ਰਿਹਾ ਪਰਿਵਾਰ, ਗੰਭੀਰ ਬਿਮਾਰੀ ਤੋਂ ਪੀੜਤ ਹੈ ਬੱਚੀ। ਸਿੱਧੂ ਮੂਸੇਵਾਲੇ ਦੇ ਜਨਮਦਿਨ ਮੌਕੇ ਪਿੰਡ ਮੂਸੇ ਦੇ ਵਿੱਚ ਲਗਾਇਆ ਫ੍ਰੀ ਕੈਂਸਰ ਚੈੱਕਅਪ ਕੈਂਪ। ਲੋਕ ਕਲਾਕਾਰ ਪਾਲ ਸਿੰਘ ਸਮਾਓ ਨੇ ਨਿੱਕੇ ਮੂਸੇਵਾਲਾ ਤੇ ਮਾਤਾ ਚਰਨ ਕੌਰ ਦੇ ਨਾਲ ਕੱਟਿਆ ਕੇਕ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਅੰਮ੍ਰਿਤਸਰ ਤੋਂ ਲੋਕਸਭਾ ਚੋਣ ਦੇ ਵਿੱਚ ਹਾਰ ਤੋਂ ਬਾਅਦ kuldeep dhaliwal ਦਾ ਬਿਆਨ ਆਇਆ ਹੈ, ਸਾਡੇ ਨਾਲ ਧੋਖਾ ਹੋਇਆ ਹੈ। kuldeep dhaliwal ਦੇ ਵੱਡਾ ਬਿਆਨ ਦਿੱਤਾ ਗਿਆ ਕਿ ਸਾਡੇ ਨਾਲ ਧੋਖਾ ਹੋਇਆ, ਧੋਖਾ ਦੇਣ ਵਾਲਿਆਂ ਨੂੰ ਪਹਿਚਾਨਣ ਦੀ ਲੋੜ ਹੈ, ਡਰਾਮੇਬਾਜ਼ੀ ਛੱਡ ਕੇ ਗਰਾਊਂਡ ਤੇ ਕੰਮ ਕਰੋ, ਅਸੀਂ ਤਾਂ ਪਾਰਟੀ ਬਚਾਉਣੀ ਹੈ। ਸਿਆਸੀ ਮਜਬੂਰੀ ਹੁੰਦੀ ਹੈ, ਧੋਖੇਬਾਜ਼ਾਂ ਦੇ ਨਾਲ ਵੀ ਤੁਰਨਾ ਪੈਂਦਾ ਹੈ। ਸੋ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿ ਕੈਬਨਿਟ ਮੰਤਰੀ ਨੇ, ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਲੋਕਸਭਾ ਚੋਣਾਂ ਨੂੰ ਲੈ ਕੇ ਉਮੀਦਵਾਰ ਸਨ, ਉਹਨਾਂ ਦੇ ਵੱਡਾ ਬਿਆਨ ਦਿੱਤਾ ਗਿਆ ਕਿ ਸਾਡੇ ਨਾਲ ਧੋਖਾ ਹੋਇਆ, ਧੋਖਾ ਦੇਣ ਵਾਲਿਆਂ ਨੂੰ ਪਹਿਚਾਨਣ ਦੀ ਲੋੜ ਹੈ, ਡਰਾਮੇਬਾਜ਼ੀ ਛੱਡ ਕੇ ਗਰਾਊਂਡ ਤੇ ਕੰਮ ਕਰੋ, ਅਸੀਂ ਤਾਂ ਪਾਰਟੀ ਬਚਾਉਣੀ ਹੈ। ਸਿਆਸੀ ਮਜਬੂਰੀ ਹੁੰਦੀ ਹੈ, ਧੋਖੇਬਾਜ਼ਾਂ ਦੇ ਨਾਲ ਵੀ ਤੁਰਨਾ ਪੈਂਦਾ। ਹੁਣ ਵੱਡਾ ਸਵਾਲ ਹੈ ਕਿ ਆਖਰਕਾਰ kuldeep dhaliwal ਇਸ਼ਾਰਾ ਕਿਸ ਪਾਸੇ ਕਰ ਰਹੇ ਨੇ, ਕਿਸ ਨੂੰ ਧੋਖੇਬਾਜ਼ ਕਹਿ ਰਹੇ ਨੇ, ਕਿਸ ਨੂੰ ਧੋਖੇਬਾਜ਼ ਦੱਸ ਰਹੇ ਨੇ, ਆਪਣੀ ਪਾਰਟੀ ਦੇ ਵਿੱਚ ਕਿਸੇ ਨੂੰ ਕਿਹਾ ਜਾ ਰਿਹਾ ਜਾਂ ਕਿਸੇ ਹੋਰ ਪਾਰਟੀ ਦੇ ਵੱਲ ਇਸ਼ਾਰਾ ਕਰ ਰਹੇ ਨੇ। ਸੋ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ਼ਾਰਿਆਂ ਦੇ ਵਿੱਚ ਹੀ ਇਹ ਵੱਡਾ ਬਿਆਨ ਦਿੱਤਾ ਗਿਆ।
ਆਦਮੀ ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ ਤੇ ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, Bhagwant Mann ਜੀ ਨੇ ਬਣਾਈ ਆ। ਇਹ ਗੱਲ ਪਾਰਟੀ ਨੇ ਏਦਾਂ ਵੰਡਤਾ, ਪਲਾਟ ਕਲੋਨੀ ਕੱਟੀ ਨੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਟਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ ਸਾਥੀ, ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾ ਆਪਣਾ ਆਪ ਦੇਖੋ ਜਰਾ। 22 ਵਾਰ ਪੂਰੀ ਇਲੈਕਸ਼ਨ ਦੇ ਵਿੱਚ 22 ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਅਜਨਾਲੇ ਹਲਕੇ 'ਚ ਗਿਆ 22 ਵਾਰ ਮੈਨੂੰ ਹਰਾਉਣ ਵਾਸਤੇ, 22 ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਤੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ। ਪਹਿਲਾਂ ਆਪਣਾ ਕਿਲਾ ਸਾਰ ਕੇ ਰੱਖਿਆ ਵੀ ਜਾਓ, ਜਿੰਨਾ ਮਰਜ਼ੀ ਅਟੈਕ ਕਰ ਲਓ। ਔਰ ਆਪਣੇ ਕਿਲੇ ਮਜ਼ਬੂਤ ਕਰੋ, ਕਿਲੇ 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 ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਉਹਨਾਂ ਵੰਡਣਾ ਹੀ ਵੰਡਣਾ। ਕਾਂਗਰਸ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕਰੋੜਾਂ ਰੁਪਈਏ ਵੰਡੇ। ਕੱਲ ਨੂੰ ਕੋਈ ਦੱਸਣ ਲਿਆ ਸੀਗਾ ਤੇ ਬੀਜੇਪੀ ਵਾਲਿਆਂ ਨੇ 35 ਕਰੋੜ ਰੁਪਈਆ ਵੰਡਿਆ। ਉਹ ਵੰਡਣਗੇ ਸਭ, ਕੋਈ ਗੱਲ ਨਹੀਂ। ਔਰ ਉਹ ਤੋਂ ਬਚਣਾ ਕਿੱਦਾਂ ਇਹੀ ਨਹੀਂ ਸੋਚਣਾ। ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਸਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ 21,000 ਦੇ ਕਰੀਬ ਵੋਟ ਪਈ, ਸਿਰਫ 21,000। ਆਪਾਂ 5 ਸਾਲਾਂ 'ਚ ਕਿੱਥੇ ਆ ਗਏ? ਆਪਾਂ 5 ਸਾਲ ਦੇ ਵਿੱਚ ਸਰ 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15,000 ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ, ਤੁਸੀਂ ਸੋਚੋ ਆਪਾਂ ਨੂੰ ਸਿਰਫ 22,000 ਲੱਖ 22,000 ਵੋਟਾਂ ਦੀ ਉਹ ਲੋੜ ਸੀ। ਜੇ ਆਪਾਂ ਜਿੱਤ ਜੇ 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 ਆਪਣਾ ਜਿੱਤ ਹੁੰਦੀ ਤਾਂ ਆਪਾਂ ਨੂੰ 22,000 ਵੋਟ ਦੀ ਲੋੜ ਸੀ, ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ ਸੀ। ਆਪਾਂ ਸਰ ਬਸ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹਦਾ ਇਸ ਤਰ੍ਹਾਂ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ। ਪਰ ਇੱਕ ਗੱਲ ਯਾਦ ਰੱਖੋ, ਜਿਹੜਾ ਬੰਦਾ ਧੋਖਾ ਕਰਦਾ ਸਰ, ਉਹ ਦੂਜੇ ਦਾ ਨੁਕਸਾਨ ਘੱਟ ਕਰਦਾ, ਆਪਣਾ ਨੁਕਸਾਨ ਖੁਦ ਕਰਦਾ। ਉਹ ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਧੋਖਾ ਕੀਤਾ, ਸੋਚੋ ਨਹੀਂ ਤੁਸੀਂ ਐਵੇਂ ਹੀ, ਉਹ ਜੀ ਮਾਨ ਸਾਹਿਬ ਨੇ ਆਹ ਕਰਤਾ ਜੀ, ਆਹ ਕਰਤਾ ਜੀ, ਆਪਾਂ ਤੀਜੇ ਤੀਜੇ ਨੰਬਰ ਤੇ ਆ ਗਏ ਯਾਰ। ਇੱਥੇ 60,000 ਵੋਟ ਕਿੱਥੇ, 13,000 ਕਿੱਥੇ ਕਿੱਥੋਂ।
ਸੋ ਅੰਮ੍ਰਿਤਸਰ ਤੋਂ ਲੋਕਸਭਾ ਚੋਣ ਦੇ ਵਿੱਚ ਹਾਰ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਦੇ ਵੱਡਾ ਬਿਆਨ ਦਿੱਤਾ ਗਿਆ ਹੈ। ਧਾਲੀਵਾਲ ਦਾ ਕਹਿਣਾ ਹੈ ਕਿ ਸਾਡੇ ਨਾਲ ਧੋਖਾ ਹੋਇਆ, ਧੋਖਾ ਦੇਣ ਵਾਲਿਆਂ ਨੂੰ ਪਹਿਚਾਨਣ ਦੀ ਲੋੜ ਹੈ। ਡਰਾਮੇਬਾਜ਼ੀ ਛੱਡ ਕੇ ਗਰਾਊਂਡ ਤੇ ਕੰਮ ਕਰੋ, ਅਸੀਂ ਤਾਂ ਪਾਰਟੀ ਬਚਾਉਣੀ ਹੈ। ਸਿਆਸੀ ਮਜਬੂਰੀ ਹੁੰਦੀ ਹੈ, ਧੋਖੇਬਾਜ਼ਾਂ ਦੇ ਨਾਲ ਵੀ ਤੁਰਨਾ ਪੈਂਦਾ। ਤੇ ਹੁਣ ਸਿੱਧੇ ਤੌਰ ਤੇ ਵੱਡਾ ਸਵਾਲ ਹੈ ਕਿ ਆਖਰਕਾਰ ਕੁਲਦੀਪ ਸਿੰਘ ਧਾਲੀਵਾਲ ਕਿਸ ਨੂੰ ਨਿਸ਼ਾਨੇ ਤੇ ਲੈ ਰਹੇ ਨੇ, ਕਿਸ ਨੂੰ ਧੋਖੇਬਾਜ਼ ਕਹਿ ਰਹੇ ਨੇ? ਕਿਉਂਕਿ ਅੰਮ੍ਰਿਤਸਰ ਦੇ ਜੇਕਰ ਲੋਕਸਭਾ ਚੋਣ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਲਗਾਤਾਰ ਤੀਜੀ ਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ। ਕੁਲਦੀਪ ਸਿੰਘ ਧਾਲੀਵਾਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜੋ ਕਿ ਦੂਜੇ ਨੰਬਰ ਤੇ ਰਹੇ ਨੇ।
ਪਾਰਟੀ ਦੇ ਨਾਲ ਜੁੜਨਾ, ਜਿਹੜੇ ਬੰਦੇ ਬੰਦਿਆਂ ਨਾਲ ਜੁੜਨਗੇ ਉਹਨਾਂ ਦਾ ਅੱਜ ਵੀ ਭਵਿੱਖ ਕਾਲਾ ਜੇ ਤੇ ਕੱਲ੍ਹ ਵੀ ਭਵਿੱਖ ਕਾਲਾ ਜੇ, ਨੋਟ ਕਰ। ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਈ ਆ, ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਬਣਾਈ ਆ, Bhagwant Mann ਜੀ ਨੇ ਬਣਾਈ ਆ। ਤੀਜਾ ਪਾਰਟੀ ਨੇ ਏਦਾਂ ਵੰਡਤਾ, ਪਲਾਟ ਕਲੋਨੀ ਕੱਢੀ ਨੇ, ਆਹ ਪਲਾਟ ਮੇਰਾ ਜੀ, ਆਹ ਪਲਾਟ ਇਹਦਾ ਜੀ, ਆਹ ਪਲਾਟ ਉਹਦਾ ਜੀ। ਕਲੋਨੀਆਂ ਨਹੀਂ ਕੱਢਣ ਦਿਆਂਗੇ ਕਿਸੇ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਡਰਾਮੇਬਾਜ਼ੀ ਬੰਦ ਕਰੋ ਯਾਰ, ਥੱਲੇ ਜਾਓ, ਗਰਾਊਂਡ ਤੇ ਜਾਓ ਸਾਥੀ, ਗਰਾਊਂਡ ਤੇ, ਜ਼ੀਰੋ ਤੇ। ਆਪਾਂ ਗਰਾਊਂਡ ਤੇ ਨਹੀਂ ਜਾ ਗਏ, ਐਵੇਂ ਨਾ ਮਾਰੀ ਜਾਓ। ਆਪਣੇ ਆਪ ਨਾਲ ਆਪਣਾ ਆਪ ਦੇਖੋ ਜਰਾ। 22 ਵਾਰ ਪੂਰੀ ਇਲੈਕਸ਼ਨ ਦੇ ਵਿੱਚ 22 ਵਾਰ ਬੀਜੇਪੀ ਦਾ ਕੈਂਡੀਡੇਟ ਸੰਧੂ ਹੀ ਨਾਲੇ ਹਲਕੇ 'ਚ ਗਿਆ 22 ਵਾਰ ਮੈਨੂੰ ਹਰਾਉਣ ਵਾਸਤੇ। 22 ਵਾਰ ਹਜ਼ਾਰਾਂ ਨਹੀਂ ਕਰੋੜਾਂ ਰੁਪਏ ਵੰਡੇ ਉੱਤੇ। ਬਸ ਸਭ ਪਤਾ ਸੀ, ਪਤਾ ਸੀਗਾ ਕਿ ਦੁਸ਼ਮਣ ਅਟੈਕ ਕਰੂਗਾ। ਪਹਿਲਾਂ ਆਪਣਾ ਕਿਲਾ ਸਾਰ ਕੇ ਰੱਖਿਆ ਵੀ ਜਾਓ ਜਿੰਨਾ ਮਰਜ਼ੀ ਅਟੈਕ ਕਰ ਲਓ। ਔਰ ਆਪਣੇ ਕਿਲੇ ਮਜ਼ਬੂਤ ਕਰੋ, ਕਿਲੇ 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 ਇਹ ਮਜ਼ਬੂਤ ਕਰੋ, ਗੱਲਾਂ ਨਾ ਕਰੋ। ਕਿਲੇ ਦੀ ਲੋੜ ਹੈ। ਇਲੈਕਸ਼ਨ ਦੇ ਵਿੱਚ ਸ਼ਰਾਬਾਂ ਵੀ ਵੰਡੀਆਂ ਜਾਂਦੀਆਂ, ਪੈਸਾ ਵੀ ਵੰਡਿਆ ਜਾਂਦਾ, ਉਹ ਤਾਂ ਵੰਡਦੇ ਆ, ਉਹਨਾਂ ਦਾ ਤਾਂ ਕੰਮ ਹੀ ਹੈ, ਉਹਨਾਂ ਵੰਡਣਾ ਹੀ ਵੰਡਣਾ। ਕਾਂਗਰਸ ਨੇ, ਅਕਾਲੀਆਂ ਨੇ, ਬੀਜੇਪੀ ਵਾਲਿਆਂ ਨੇ ਕਰੋੜਾਂ ਰੁਪਈਏ ਵੰਡੇ। ਕੱਲ ਨੂੰ ਕੋਈ ਦੱਸਣ ਡਿਆ ਸੀਗਾ ਤੇ ਬੀਜੇਪੀ ਵਾਲਿਆਂ ਨੇ 35 ਕਰੋੜ ਰੁਪਈਆ ਵੰਡਿਆ। ਉਹ ਵੰਡਣਗੇ ਸਭ, ਕੋਈ ਗੱਲ ਨਹੀਂ। ਔਰ ਉਹ ਤੋਂ ਬਚਣਾ ਕਿੱਦਾਂ ਇਹੀ ਨਹੀਂ ਸੋਚਣਾ। ਕਹਿੰਦੇ ਪਾਰਟੀ ਬਚਾਉਣੀ ਹੈ, ਪਾਰਟੀ ਕਰਕੇ ਤੁਹਾਨੂੰ ਇਲੈਕਸ਼ਨ ਲੜਨੀ ਪਊਗੀ। ਆਪਾਂ ਇਲੈਕਸ਼ਨ ਲੜੇ, ਆਪਾਂ ਨੂੰ ਸਰ 21,000 ਦੇ ਕਰੀਬ ਵੋਟ ਪਈ, ਸਿਰਫ 21,000। ਆਪਾਂ 5 ਸਾਲਾਂ 'ਚ ਕਿੱਥੇ ਆ ਗਏ? ਆਪਾਂ 5 ਸਾਲ ਦੇ ਵਿੱਚ ਸਰ 19 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15,000 ਤੇ ਆਏ। ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਰਚਾ ਸੀਗਾ। ਤੁਸੀਂ ਸੋਚੋ ਆਪਾਂ ਨੂੰ ਸਿਰਫ 22,000 ਲੱਖ 22,000 ਵੋਟਾਂ ਦੀ ਉਹ ਲੋੜ ਸੀ। ਜੇ ਆਪਾਂ ਜਿੱਤ ਜੇ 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 ਆਪਣਾ ਜਿੱਤ ਹੁੰਦੀ ਤਾਂ ਆਪਾਂ ਨੂੰ 22,000 ਵੋਟ ਦੀ ਲੋੜ ਸੀ, ਬਹੁਤੀ ਕੋਈ ਲੰਮੀ ਚੌੜੀ ਗੱਲ ਨਹੀਂ ਸੀ। ਆਪਾਂ ਸਰ ਇਹ ਵੇਖਣਾ, ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਮਜਬੂਰੀਆਂ ਹੁੰਦੀਆਂ, ਇਹਦਾ ਇਸ ਤਰ੍ਹਾਂ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ, ਪਰ ਮਜਬੂਰੀ ਪੋਲੀਟੀਕਲ ਮਜਬੂਰੀਆਂ ਹੁੰਦੀਆਂ, ਧੋਖੇਬਾਜ਼ਾਂ ਨਾਲ ਵੀ ਪੈਰ ਨਾਲ ਪੈਰ ਲਾ ਕੇ ਤੁਰਨਾ ਪੈਂਦਾ। ਪਰ ਇੱਕ ਗੱਲ ਯਾਦ ਰੱਖੋ, ਜਿਹੜਾ ਬੰਦਾ ਧੋਖਾ ਕਰਦਾ ਸਰ ਉਹ ਦੂਜੇ ਦਾ ਨੁਕਸਾਨ ਘੱਟ ਕਰਦਾ, ਆਪਣਾ ਨੁਕਸਾਨ ਖੁਦ ਕਰਦਾ। ਉਹ ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਧੋਖਾ ਕੀਤਾ, ਸੋਚੋ ਨਹੀਂ ਤੁਸੀਂ ਐਵੇਂ ਹੀ ਉਹ ਜੀ ਮਾਨ ਸਾਹਿਬ ਨੇ ਆਹ ਕਰਤਾ ਜੀ, ਆਹ ਕਰਤਾ ਜੀ, ਆਪਾਂ ਤੀਜੇ ਤੀਜੇ ਨੰਬਰ ਤੇ ਆ ਗਏ ਯਾਰ। ਕਿੱਥੇ 60,000 ਵੋਟ, ਕਿੱਥੇ 13,000, ਕਿੱਥੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ।
ਤਾਂ ਰਵਨੀਤ ਬਿੱਟੂ ਦੇ ਬਹਾਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸੁਨੀਲ ਜਾਖੜ ਤੇ ਨਿਸ਼ਾਨਾ ਸਾਧਿਆ ਗਿਆ ਹੈ। ਬੀਜੇਪੀ ਨੇ ਜਾਖੜ ਨੂੰ ਮੰਤਰੀ ਕਿਉਂ ਨਹੀਂ ਬਣਾਇਆ? ਸੁਖਜਿੰਦਰ ਸਿੰਘ ਰੰਧਾਵਾ ਇਹ ਸਵਾਲ ਕਰ ਰਹੇ ਨੇ ਕਿ ਬੀਜੇਪੀ ਵੱਲੋਂ ਜਾਖੜ ਨੂੰ ਮੰਤਰੀ ਕਿਉਂ ਨਹੀਂ ਬਣਾਇਆ ਗਿਆ? ਬੀਜੇਪੀ ਨੇ ਇੱਕ ਸਿੱਖ ਨੂੰ ਕਿਉਂ ਮਿਨਿਸਟਰੀ ਦਿੱਤੀ ਹੈ? ਤੁਸੀਂ ਕਹਿੰਦੇ ਸੀ ਕਾਂਗਰਸ ਨੇ ਹਿੰਦੂ ਹੋਣ ਕਰਕੇ ਸੀਐਮ ਨਹੀਂ ਬਣਾਇਆ, ਕੀ ਤੁਸੀਂ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਪਾਰਟੀ ਦੀ ਆਲੋਚਨਾ ਕਰ ਸਕਦੇ ਹੋ? ਇਹ ਸੁਖਜਿੰਦਰ ਰੰਧਾਵਾ ਸਿੱਧੇ ਤੌਰ ਤੇ ਸੁਨੀਲ ਜਾਖੜ ਨੂੰ ਸਵਾਲ ਕਰ ਰਹੇ ਨੇ, ਕਿਉਂਕਿ ਮੰਤਰੀ ਮੰਡਲ ਦੇ ਵਿੱਚ, ਕੈਬਨਿਟ ਦੇ ਵਿੱਚ ਰਵਨੀਤ ਬਿੱਟੂ ਨੂੰ ਹਾਰਨ ਦੇ ਬਾਵਜੂਦ ਜਗ੍ਹਾ ਦਿੱਤੀ ਗਈ ਹੈ, ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਤੇ ਇਸ ਦੇ ਵਿਚਾਲੇ ਹੀ ਹੁਣ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਸਵਾਲ ਕੀਤਾ ਜਾ ਰਿਹਾ ਹੈ ਸੁਖਜਿੰਦਰ ਰੰਧਾਵਾ ਦੇ ਵੱਲੋਂ। ਰੰਧਾਵਾ ਦਾ ਕਹਿਣਾ ਹੈ ਕਿ ਬੀਜੇਪੀ ਨੇ ਜਾਖੜ ਨੂੰ ਮੰਤਰੀ ਕਿਉਂ ਨਹੀਂ ਬਣਾਇਆ? ਬੀਜੇਪੀ ਨੇ ਇੱਕ ਸਿੱਖ ਨੂੰ ਕਿਉਂ ਮਿਨਿਸਟਰੀ ਦਿੱਤੀ ਹੈ? ਤੁਸੀਂ ਕਹਿੰਦੇ ਸੀ ਕਾਂਗਰਸ ਨੇ ਹਿੰਦੂ ਹੋਣ ਕਰਕੇ ਸੀਐਮ ਨਹੀਂ ਬਣਿਆ। ਕੀ ਤੁਸੀਂ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਪਾਰਟੀ ਦੀ ਆਲੋਚਨਾ ਕਰ ਸਕਦੇ ਹੋ? ਸੁਖਜਿੰਦਰ ਸਿੰਘ ਰੰਧਾਵਾ ਨੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਹੈ ਕਿ ਜਨਾਬ ਸੁਨੀਲ ਜਾਖੜ ਜੀ, ਯਾਦ ਹੈ ਜਦੋਂ ਤੁਸੀਂ ਕਿਹਾ ਸੀ ਕਿ ਕਾਂਗਰਸ ਨੇ ਮੈਨੂੰ ਹਿੰਦੂ ਹੋਣ ਕਰਕੇ ਸੀਐਮ ਨਹੀਂ ਬਣਾਇਆ, ਪਰ ਹੁਣ ਭਾਜਪਾ ਨੇ ਤੁਹਾਨੂੰ ਮਿਨਿਸਟਰ ਬਣਾਉਣ ਦੀ ਥਾਂ ਇੱਕ ਸਿੱਖ ਨੂੰ ਕਿਉਂ ਮਿਨਿਸਟਰੀ ਦਿੱਤੀ ਹੈ? ਜਿਵੇਂ ਕਾਂਗਰਸ ਨੇ ਤੁਹਾਨੂੰ ਆਲੋਚਨਾ ਦਾ ਅਧਿਕਾਰ ਦਿੱਤਾ ਹੋਇਆ ਸੀ ਕਿ ਬੀਜੇਪੀ ਦੇ ਵਿੱਚ ਰਹਿੰਦੇ ਹੋਏ ਹੁਣ ਤੁਸੀਂ ਪਾਰਟੀ ਦੀ ਆਲੋਚਨਾ ਕਰ ਸਕਦੇ ਹੋ। ਇਹ ਟਵੀਟ ਕਰਦੇ ਹੋਏ ਸਿੱਧੇ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸੁਨੀਲ ਜਾਖੜ ਨੂੰ ਇਹ ਸਵਾਲ ਕੀਤੇ ਗਏ ਨੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਵੇਂ ਪ੍ਰਧਾਨ ਦੀ ਨਿਯੁਕਤੀ ਤੱਕ ਪ੍ਰਧਾਨ ਬਣੇ ਰਹਿਣਗੇ ਜੇਪੀ ਨੱਡਾ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਜਲਦ ਹੋਵੇਗੀ। ਸਤੰਬਰ ਤੱਕ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਜੋ ਕਿ ਪੂਰੀ ਹੋਵੇਗੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਤੱਕ ਨੱਡਾ ਮੰਤਰਾਲੇ ਦੇ ਨਾਲ ਪਾਰਟੀ ਦਾ ਵੀ ਕੰਮ ਦੇਖਦੇ ਰਹਿਣਗੇ। ਹਾਲਾਂਕਿ ਜੇਪੀ ਨੱਡਾ ਇਸ ਵਾਰ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਕਿ ਸ਼ਾਮਲ ਕੀਤਾ ਗਿਆ। ਬੀਜੇਪੀ ਦੇ ਕੌਮੀ ਪ੍ਰਧਾਨ ਵੀ ਨੇ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਜਿਹੜੀ ਕਿ ਲੋਕ ਸਭਾ ਚੋਣ ਬੀਜੇਪੀ ਵੱਲੋਂ ਲੜੀ ਗਈ ਤੇ ਇਸ ਦੇ ਵਿਚਾਲੇ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਨਵੇਂ ਪ੍ਰਧਾਨ ਦੀ ਨਿਯੁਕਤੀ ਤੱਕ ਜੇਪੀ ਨੱਡਾ ਹੀ ਪ੍ਰਧਾਨ ਬਣੇ ਰਹਿਣਗੇ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਜਲਦ ਕੀਤੀ ਜਾਵੇਗੀ ਤੇ ਸਤੰਬਰ ਤੱਕ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਪੂਰੀ ਕਰ ਲਈ ਜਾਵੇਗੀ। ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਤੱਕ ਨੱਡਾ ਮੰਤਰਾਲੇ ਦੇ ਨਾਲ ਪਾਰਟੀ ਦਾ ਵੀ ਕੰਮ ਵੇਖਦੇ ਰਹਿਣਗੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਏਜੀਟੀਐਫ ਦੇ ਵੱਲੋਂ ਅੱਤਵਾਦੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਦੇ ਸਿਮਰਜੋਤ ਤੇ ਪਟਿਆਲਾ ਦੇ ਅਰਸ਼ਦੀਪ ਅਰਸ਼ ਨੂੰ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮਾਂ ਦੇ ਕੋਲੋਂ 2 ਪਿਸਤੌਲ ਤੇ 11 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ। ਅਮਰੀਕਾ ਦੇ ਵਿੱਚ ਬੈਠੇ ਅੱਤਵਾਦੀ ਇਕਬਾਲ ਪ੍ਰੀਤ ਦੇ ਲਈ ਇਹ ਕੰਮ ਕਰਦੇ ਸਨ। ਰਮਨਦੀਪ ਬੱਗਾ ਦਾ ਕਰੀਬੀ ਹੈ ਇਕਬਾਲ ਪ੍ਰੀਤ, ਕੈਨੇਡੀਅਨ। ਯੂਆਪਾ ਦੇ ਤਹਿਤ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਰਮਨਦੀਪ ਬੱਗਾ। ਸੋ ਏਜੀਟੀਐਫ ਦੇ ਵੱਲੋਂ ਅੱਤਵਾਦੀ ਮੋਡਿਊਲ ਦਾ ਜੋ ਕਿ ਪਰਦਾਫਾਸ਼ ਕੀਤਾ ਗਿਆ। ਲੁਧਿਆਣਾ ਦੇ ਸਿਮਰਜੋਤ ਤੇ ਪਟਿਆਲਾ ਦੇ ਅਰਸ਼ਦੀਪ ਅਰਸ਼ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਏਜੀਟੀਐਫ ਦੇ ਵੱਲੋਂ। ਮੁਲਜ਼ਮਾਂ ਦੇ ਕੋਲੋਂ 2 ਪਿਸਤੌਲ ਤੇ 11 ਜ਼ਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ, ਜੋ ਅਸੀਂ ਤੁਹਾਨੂੰ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ। ਅਮਰੀਕਾ ਦੇ ਵਿੱਚ ਬੈਠੇ ਅੱਤਵਾਦੀ ਇਕਬਾਲ ਪ੍ਰੀਤ ਦੇ ਲਈ ਜੋ ਕਿ ਕੰਮ ਕਰਦੇ ਸਨ। ਰਮਨਦੀਪ ਬੱਗਾ ਦਾ ਕਰੀਬੀ ਹੈ ਇਕਬਾਲ ਪ੍ਰੀਤ, ਕੈਨੇਡੀਅਨ। ਯੂਆਪਾ ਦੇ ਤਹਿਤ ਤਿਹਾੜ ਜੇਲ੍ਹ ਦੇ ਵਿੱਚ ਰਮਨਦੀਪ ਬੱਗਾ ਜੋ ਕਿ ਬੰਦ ਹੈ।
ਕੈਥਲ ਦੇ ਵਿੱਚ ਸਿੱਖ ਸ਼ਖਸ ਦੀ ਕੁੱਟਮਾਰ ਕੀਤੀ ਗਈ ਹੈ। ਪੀੜਤ ਸ਼ਖਸ ਨੇ ਇਲਜ਼ਾਮ ਲਗਾਇਆ ਕਿ ਦੋ ਬਾਈਕ ਸਵਾਰਾਂ ਨੇ ਮੈਨੂੰ ਕਿਹਾ ਖਾਲਿਸਤਾਨੀ। ਇਹ ਜੋ ਕਿ ਪੀੜਤ ਦੇ ਵੱਲੋਂ ਕਿਹਾ ਗਿਆ, ਉਹ ਖਾਲਿਸਤਾਨੀ ਬਾਈਕ ਪਿੱਛੇ ਕਰ। ਪੀੜਤ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਉਹ ਖਾਲਿਸਤਾਨੀ ਬਾਈਕ ਪਿੱਛੇ ਕਰ। ਖਾਲਿਸਤਾਨੀ ਕਹਿਣ ਤੇ ਹੀ ਇਹ ਪੂਰਾ ਵਿਵਾਦ ਹੋਇਆ। ਇੱਟਾਂ ਦੇ ਨਾਲ ਮੇਰੇ ਤੇ ਹਮਲਾ ਕੀਤਾ ਗਿਆ, ਜੋ ਪੀੜਤ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਸੋ ਕੈਥਲ ਦੇ ਨਾਲ ਜੁੜੀ ਹੋਈ ਇਹ ਖਬਰ ਹੈ, ਜਿੱਥੇ ਕਿ ਸਿੱਖ ਸ਼ਖਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਪੀੜਤ ਸ਼ਖਸ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਦੋ ਬਾਈਕ ਸਵਾਰਾਂ ਨੇ ਮੈਨੂੰ ਖਾਲਿਸਤਾਨੀ ਕਿਹਾ। ਇਹ ਕਿਹਾ ਗਿਆ ਕਿ ਉਹ ਖਾਲਿਸਤਾਨੀ ਬਾਈਕ ਪਿੱਛੇ ਕਰ ਤੇ ਖਾਲਿਸਤਾਨੀ ਕਹਿਣ ਤੇ ਦਰਅਸਲ ਇਹ ਪੂਰਾ ਵਿਵਾਦ ਹੁੰਦਾ ਹੈ। ਇੱਟਾਂ ਦੇ ਨਾਲ ਮੇਰੇ ਤੇ ਹਮਲਾ ਕੀਤਾ ਗਿਆ, ਜੋ ਪੀੜਤ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ।
अपना रात 9 बज के 50 मिनट में अपना शोरूम बढ़ाया तो 9 बज के 54 मिनट पर अपना फाटक पे चला गया। वहाँ दो लड़के खड़े थे, फाटक बंद था, तो मेरे को उन्होंने खालिस्तानी खालिस्तानी कहना शुरू कर दिया। तो मैं भाई ऐसा क्यों बोल रहा तू? तो उसके बाद हमारी कहा सुनी होती, फाटक खुल गया तो वो आगे भी जाके ऐसे ही बोलते रहे। तो उन्होंने मेरे को गालियाँ देनी शुरू कर दी। तो रास्ते में रुक के हम वो रुक गए, एक बंदा उतर के मेरे पे हाथापाई कर दी, मैं भी अपना उतर गया। तो दूसरे ने मेरे से पीछे ईंटों से वार कर दिया, बोले कि हम 84 वाला काम करके दिखाएंगे आपको, वही 84 बुला देंगे। और एक कत्ल मैंने पहले भी किया है, वही उसकी सजा और मिल जाएगी मेरे को, कोई बात नहीं है। बस ये बात कह के पीट के वो चले गए जी।
तो फिर क्या?
मैं सर शोरूम है अपना।
तो फिर उसके बाद क्या मारा?
मेरे सिर पे सर ईंटें मारी।
मैं रात को तकरीबन 9:45 बजे के आसपास मैं 19 सेक्टर की जो मार्केट है मैं उससे घर की तरफ जा रहा था। तो डीसी साहब की कोठी के पास जो मोड़ है, तो मैंने देखा कि वहाँ पर कुछ लोग इकट्ठा हुए थे। तो मैं फिर गाड़ी रोकी, मैंने देखा कि दो लड़के थे, तो एक सरदार जी थे, तो उसको मार रहे थे। तो मैं उतर के गया, मुझे लगा पहले उनके हाथ में कोई हथियार है, तो मैं भी थोड़ा सा डरा, लेकिन फिर मैंने हिम्मत जुटाई तो मैं पास में गया तो उनके हाथ में ब्लॉक्स थी, वो ब्लॉक्स होती है जो ईंट वाली, तो उसको सिर में उसको मार रहे थे बहुत बुरी तरह से। तो मैंने वो पास में जाके उनको छुड़वाया, मैं वो सरदार जी को छुड़वाया उनसे, उनकी ईंट छीनी, मैंने वो ईंट फिंकवाई उनकी। तो वो जाते हुए बल्कि उसको ये भी बोल रहे थे सरदार जी को, मैं बड़ा मुझे दर्द महसूस हुआ इस बात का कि भाई खालिस्तानी हो आप। और जाते हुए उन्होंने जब भागे वो, तो उन्होंने उनको ये बोला कि 84 वाला हाल कर देंगे। तो मुझे लगा कि मामला गंभीर है, जिस तरीके से उनकी जो वर्डिंग थी। तो मैंने मौके पे फिर एसपी मैडम को फ़ोन किया, तो मैडम ने फ़ोन उठाया, तभी तुरंत मैडम ने एक्शन लिया, एसएचओ को बोला, एसएचओ मैडम भी मौके पर आई, तभी 5 मिनट के अंदर 3-4 गाड़ियाँ पुलिस की भी आई। तो सरदार जी को वो हॉस्पिटल लेके गए, तो छुड़वाया उनको, कोशिश भी की, मैंने बताया कि वो डांड रोड की तरफ भागे हैं वो जो दो लड़के थे, लेकिन उन पुलिस अब उनकी छानबीन कर रही है।
प्रिलिमिनरी इंक्वायरी में जो बात सामने आई है, वो ये बात सामने आई कि फाटक के पास बाइक और एक्टिवा पे ये था, तो इनका झगड़ा हुआ है। अभी स्थिति कुछ भी स्पष्ट नहीं है, इसके बारे में हमारी इंक्वायरी जारी है।
कोई गाड़ी का नंबर, कोई आरोपियों की पहचान?
अभी सीसीटीवी कैमरे खंगाले जा रहे हैं, लेकिन अभी स्पष्ट कोई फुटेज हमें नहीं मिली है। थोड़े बहुत क्लू मिले हैं, लेकिन उस पर पुलिस काम कर रही है।
मामला दर्ज किया गया?
शिकायत में क्या आरोप लगाए मैम?
शिकायत अभी कंप्लेनेंट की तरफ से हमें मिली नहीं है और रात कंप्लेनेंट ने भी थोड़ी ड्रिंक कर रखी थी, तो उसने सुबह तक का समय लिया था, भाई सुबह मैं आपको अपनी कंप्लेंट दे दूंगा। तो
ये वो जगह है जहां पर वो रात झगड़ा हुआ था। ये बस स्टैंड की तरफ से, फाटक की तरफ से ये सड़क आ रही है और इस तरफ अगर मैं बात करूं तो ये डीसी निवास की तरफ, ये सड़क जो है डीसी निवास की तरफ जा रही है। यही कुछ ही कदमों की दूरी पे डीसी निवास है, कैंप ऑफिस है। इसके अलावा उससे थोड़ा सा आगे हम अगर बात करें तो जो जज हैं उनके निवास स्थान है, तमाम जो ऑफिसर्स हैं उनके निवास स्थान भी इधर ही है। बात करें सरदार सुखविंदर सिंह जो दुकान बंद करके अपने घर के लिए जा रहे थे, तो यहाँ पर इसी जगह पर दो बाइक सवार आते हैं। सरदार सुखविंदर सिंह स्कूटी पर थे, तो वो दोनों जो बाइक सवार है उनको जिस तरह से सरदार सुखविंदर सिंह ने आरोप लगाए हैं कि उनको खालिस्तानी बोला, जिसके बाद उन्होंने आपत्ति जताई सरदार सुखविंदर सिंह ने, जिसके बाद तमाम ये जो झगड़ा है वो बढ़ता गया और जो वो दो बाइक सवार थे उन्होंने सरदार सुखविंदर सिंह के साथ मारपीट की। यहीं पर वो घटना हुई और सरदार सुखविंदर सिंह को उन्होंने नीचे सड़क पे गिराया हुआ था और लगातार जो ईंटें हैं वो उसके माथे पर ये सिर में ईंटें मारी, जिसके बाद एक जो चश्मदीद है राजू पाई, उन्होंने उसे छुड़वाया, जिसके बाद वो धमकी देते हुए यहाँ से फरार हो गए। क्योंकि अगर बात करें, उन्होंने धमकी में ये भी कहा है कि हम 84 वाली घटना की जो याद है वो दिला देंगे। कहीं ना कहीं सरदार सुखविंदर सिंह के द्वारा जो आरोप है वो बड़े आरोप कहीं ना कहीं हम कह सकते हैं। जो थाना प्रभारी है शीला, उन्होंने बताया कि फिलहाल कोई मामला दर्ज नहीं किया गया है, क्योंकि जो सरदार सुखविंदर सिंह है उनका इलाज चल रहा है, उनकी तरफ से कोई लिखित में शिकायत नहीं दी गई है। लेकिन उन्होंने ये स्थिति जरूर स्पष्ट की है कि रात वो मौके पर पहुंचे थे, इसी जगह जब घटना हुई थी तो पुलिस मौके पर पहुंची थी और जितने भी आसपास के एरिया में यहाँ पर या फिर हम कह सकते हैं जो डांड रोड पे सीसीटीवी जितने भी लगे हैं वो सीसीटीवी फुटेज पुलिस के द्वारा खंगाली जा रही है।